ਆ ਲਓ ਮੰਮੀ ਪਾਣੀ।
ਪਾਣੀ ਤਾਂ ਪੀ ਲੈਣੀ ਆ ਪੁੱਤ, ਉਰੇ ਆ ਮੇਰੇ ਕੋਲ ਬੈਠ, ਇੱਧਰ ਆ।
ਹਾਂਜੀ, ਦੱਸੋ।
ਮੈਂ ਤੈਨੂੰ ਐਂ ਪੁੱਛਦੀ ਆ ਧੀਏ, ਮੈਨੂੰ ਫਿਕਰ ਖੜਾ ਹੋਇਆ ਪਿਆ। ਕੱਲ੍ਹ ਦੇ ਤੁਸੀਂ ਆਪਦੇ ਨਾਨਕਿਆਂ ਤੋਂ ਮੁੜ ਕੇ ਆਏ ਹੋ, ਮੈਨੂੰ ਕੋਈ ਗੱਲ ਤਾਂ ਰਾਹ ਪਾ ਦਿਓ, ਦੱਸ ਦਿਓ ਵੀ ਉਹਦੀ ਤੇਰੀ ਮਾਮੀ ਕੀ ਕਹਿੰਦੀ, ਕੀ ਨਾ ਕਹਿੰਦੀ।
ਕੀ ਦੱਸੀਏ ਮੰਮੀ, ਬਸ ਮਨ ਹੀ ਖਰਾਬ ਹੋਊਗਾ ਤੁਹਾਡਾ ਜੇ ਕੁਝ ਦੱਸਿਆ ਤਾਂ।
ਫਿਰ ਪੁੱਤ ਹੁਣ ਮੈਂ ਤਾਂ ਊਂ ਵੀ ਕਲਪਨਾ 'ਚ ਪਈ ਪਈ ਆ, ਹੁਣ ਮੈਨੂੰ ਐਂ ਚਿਤਮਣੀ ਲੱਗੀ ਪਈ ਆ ਵੀ ਉਹਨੇ ਕਿਹਾ ਕੀ ਹੈਗਾ, ਕੁਛ ਤਾਂ ਮੈਨੂੰ ਚਾਨਣਾ ਹੋਵੇ।
ਅਸੀਂ ਉਧਰ ਤਾਂ ਗਏ ਹੀ ਨਹੀਂ, ਸਾਨੂੰ ਪਤਾ ਸੀਗਾ ਮਾਮੀ ਨੇ ਕੋਈ ਸੁਰ ਜਵਾਬ ਦੇਣਾ ਹੀ ਨਹੀਂ ਹੈਗਾ, ਉੱਥੇ ਤਾਂ ਅਸੀਂ ਪੈਰ ਵੀ ਨਹੀਂ ਧਰਿਆ।
ਲੈ ਪੁੱਤ, ਉਹਦੇ ਮੂੰਹ ਮੱਥੇ ਤਾਂ ਲੱਗ ਕੇ ਆਉਂਦੇ। ਲੈ ਦੱਸ, ਮੈਂ ਤੁਹਾਨੂੰ ਕਿਹਾ ਕੀ ਸੀਗਾ ਵੀ ਭਾਈ ਜਾ ਕੇ ਆਇਓ, ਚੱਲ ਜਿਹੜੀਆਂ ਚਾਰ ਸੁਣੂਗੀ, ਮੈਨੂੰ ਪਤਾ ਉਹਨੇ ਬੋਲਣਾ ਤਾਂ ਹੈਗਾ ਹੀ ਹੈਗਾ।
ਮੰਮੀ, ਲਾਡੀ ਕਹਿੰਦਾ ਮੈਂ ਨਹੀਂ ਉਸ ਘਰੇ ਜਾਣਾ, ਤੁਹਾਨੂੰ ਪਤਾ ਲਾਡੀ ਦੀ ਜਿੱਦ ਆ ਹਨਾ, ਜੇ ਕਿਸੇ ਨੇ ਮਾੜਾ ਜਿਹਾ ਕੁਝ ਕਹਿ ਦਿੱਤਾ ਤਾਂ ਵੈਰ ਹੀ ਪੈ ਜਾਂਦਾ, ਕਹਿੰਦਾ ਮੈਂ ਤਾਂ ਜਾਂਦਾ ਨੀ।
ਫਿਰ ਹੁਣ ਆਪਾਂ ਤਾਂ ਕੁੜੀ ਵਾਸਤੇ ਜਾਣਾ ਹੈ, ਕੁੜੀ ਦਾ ਤਾਂ ਥਾਂ ਪਤਾ ਉਸੇ ਤੋਂ ਜੈ ਵੱਡੀ ਤੋਂ ਲੱਗੂਗਾ।
ਅਸੀਂ ਨੇ ਫਿਰ ਪਿੰਡ 'ਚ ਦੋ ਚਾਰ ਘਰਾਂ ਤੋਂ ਪੁੱਛਿਆ ਸੀਗਾ, ਫਿਰ ਸਾਨੂੰ ਨਾ ਕਿਸੇ ਸਰਜੀਤ ਮਾਮੇ ਕਾ ਘਰ ਦੱਸਿਆ, ਕਹਿੰਦੇ ਤੁਹਾਡੀ ਨਹੀਂ ਉਹ ਵੀ।
ਹਾਂ ਹਾਂ ਹਾਂ।
ਤੇ ਮਾਮੀ ਸੀ ਘਰੇ ਰਣਜੀਤ, ਉਹਦਾ ਨਾਮ ਰਣਜੀਤ ਸੀਗਾ।
ਹਾਂ।
ਬਾਹਲੀ ਚੰਗੀ ਸੀ ਮੰਮੀ, ਸਾਡੀ ਬਾਹਲੀ ਇੱਜ਼ਤ ਕੀਤੀ ਉਹਨੇ ਹੈਂ। ਸਗੋਂ ਇਹਨਾਂ ਨੇ ਤਾਂ ਸਾਨੂੰ ਮਾਮੀ ਨੇ ਪਾਣੀ ਤੱਕ ਵੀ ਨਹੀਂ ਪੁੱਛਿਆ ਵਿਚਾਰੀ, ਉਹਨੇ ਚਾਹ ਵੀ ਬਣਾਈ, ਪਾਣੀ ਵੀ ਪਿਆਇਆ ਸਾਨੂੰ, ਨਾਲ ਬਹਿ ਕੇ ਇੰਨੀਆਂ ਗੱਲਾਂ ਕੀਤੀਆਂ ਸਾਡੇ ਨਾਲ।
ਫਿਰ ਉਹਨੇ ਕੀ ਦੱਸਿਆ ਪੁੱਤ?
ਮੰਮੀ, ਉਹਨੂੰ ਜਦੋਂ ਅਸੀਂ ਪੁੱਛਿਆ, ਕਹਿੰਦੀ ਇੱਥੇ ਹੀ ਰਹਿੰਦੀ ਸੀਗੀ ਜੀਤੀ, ਤੇ ਕਹਿੰਦੀ ਬਾਹਲੀ ਸੋਹਣੀ ਸੀ, ਬਾਹਲੀ ਸਿਆਣੀ ਕੁੜੀ ਸੀ। ਕਹਿੰਦੀ ਤੇਰੀ ਮਾਮੀ ਨੇ ਤਾਂ ਬਾਹਲਾ ਵੈਰ ਕੱਢਿਆ ਉਹਦੇ ਨਾਲ, ਸਾਰਾ ਦਿਨ ਕੰਮ ਕਰਾਉਂਦੀ ਸੀ। ਕਹਿੰਦੀ ਐਡੇ ਐਡੇ ਤੌੜੇ ਸਿਰ ਤੇ ਚੁਕਾ ਦਿੰਦੀ ਸੀ ਨਿੱਕੀ ਜਿਹੀ ਦੇ, ਤੇ ਵਿਚਾਰੀ ਦੂਰੋਂ ਪਾਣੀ ਲੈ ਕੇ ਆਉਂਦੀ, ਨਾਲੇ ਘਰੇ ਕੁੱਟਦੀ, ਨਾ ਕੋਈ ਪੜ੍ਹਾਇਆ ਨਾ ਲਿਖਾਇਆ, ਕਹਿੰਦੀ ਜਵਾਕੜੀ ਨੂੰ।
ਹਾਏ ਮੈਂ ਮਰ ਜਾ। ਜੈ ਵੱਡੀ ਬਾਹਲੀ ਜ਼ਾਲਮ ਨਿਕਲੀ, ਬਾਹਲੀ ਜ਼ਾਲਮ ਨਿਕਲੀ। ਮੈਨੂੰ ਨਹੀਂ ਸੀ ਪਤਾ ਵੀ ਮੇਰੀ ਧੀ ਦੇ ਆਹ ਹਾਲ ਕਰੂਗੀ। ਫਿਰ ਜੇ ਜਿੱਥੇ ਮੈਂ ਰੋਟੀ ਖਾਂਦੀ, ਮੈਂ ਆਪਦੀ ਧੀ ਨੂੰ ਨਾਲ ਲਿਆਉਂਦੀ, ਮੈਂ ਕਾਹਨੂੰ ਛੱਡ ਕੇ ਆਉਣਾ ਸੀ? ਉਦੋਂ ਤੇਰੇ ਮਾਮੇ ਨੇ ਪੱਟੀ ਨਾ ਵੱਜਣ ਦਿੱਤੀ, ਉਹਨੇ ਨਾ ਕੁੜੀ ਮੇਰੇ ਨਾਲ ਆਉਣ ਦਿੱਤੀ ਫੇਰ।
ਬਸ ਕੀ ਕਹਿੰਦੇ ਮੰਮੀ, ਉਹ ਕਹਿੰਦੀ ਵੀ ਵਿਆਹ ਤੀ ਕਿਸੇ ਨਸ਼ੇੜੀ ਨਾਲ ਵਿਆਹ ਤੀ, ਦਾਰੂ ਪੀਂਦਾ ਮੁੰਡਾ।
ਹਾਏ ਮੈਂ ਮੱਚ ਜਾ, ਪਤਾ ਨਹੀਂ ਜਵਾਕੜੀ ਦਾ ਕੀ ਹਾਲ ਹੋਊਗਾ।
ਮਹਿਤਿਆਂ ਨੇ ਵਿਆਹੀ ਆ।
ਲੈ ਦੱਸ, ਨਸ਼ੇੜੀਆਂ ਨਾਲ ਕਿੱਥੇ ਦਿਨ ਕਟੀਆਂ ਹੁੰਦੀਆਂ ਨੇਗੀਆਂ। ਹਾਏ ਹਾਏ, ਚੰਦਰੀ ਨੇ ਨਰਕ 'ਚ ਸਿੱਟਤੀ ਮੇਰੀ ਧੀ।
ਨਿੱਕੀ ਜਿਹੀ ਉਮਰ 'ਚ ਵਿਆਹ ਤੀ ਕਹਿੰਦੇ।
ਫਿਰ ਹੁਣ ਮੇਰੀ ਗੱਲ ਸੁਣ ਪੁੱਤ, ਜਿੱਥੇ ਕੁੜੀ ਵਿਆਹੀ ਆ ਹੁਣ ਆਪਾਂ ਉੱਥੇ ਵਗ ਚੱਲੋ, ਕੇਰਾਂ ਉਹਨੂੰ ਉੱਥੋਂ ਉਹ ਕੱਢ ਲਿਆਈਏ ਆਪਾਂ ਜਵਾਕੜੀ ਨੂੰ।
ਮਹਿਤਿਆਂ ਨੇ ਕਹਿੰਦੀ ਸੀ ਮਾਮੀ ਵੀ ਮਹਿਤਿਆਂ ਨੇ ਵਿਆਹੀ ਆ ਉਹ। ਹੁਣ ਘਰ ਦਾ ਤਾਂ ਪਤਾ ਨਹੀਂ, ਘਰ ਤਾਂ ਆਪਾਂ ਨੂੰ ਪੁੱਛ ਪੁੱਛ ਕੇ ਲੱਭਣਾ ਪਊਗਾ।
ਚਲ ਉਹ ਤਾਂ ਪਤਾ ਕਰ ਲਾਂਗੇ। ਦੇਖ ਲੈ ਹੈ, ਪਾਪਣ ਨੇ ਆਪਦੇ ਚਾਰ ਛਿੱਲੜਾਂ ਦੀ ਮਾਰੀ ਨੇ ਮੇਰੀ ਧੀ ਦੇ ਪੈਸੇ ਵੀ ਵੱਟ ਲਏ ਹੈਂ।
ਤੇ ਹੋਰ ਮੰਮੀ।
ਤਾਂ ਹੀ ਨਸ਼ੇੜੀ ਨੂੰ ਨਹੀਂ, ਕੌਣ ਨਸ਼ੇੜੀ ਨੂੰ ਸਾਕ ਕਰਦਾ ਪੁੱਤ?
ਦੱਸਦੀ ਸੀ ਮਾਮੀ, ਕਹਿੰਦੀ ਪੈਸੇ ਲਏ ਆ ਉਹਨਾਂ ਤੋਂ।
ਹਾਂ, ਪੈਸੇ ਤਾਂ ਲਏ ਨੇ ਪੁੱਤ, ਉਹ ਤਾਂ ਮੈਨੂੰ ਪਤਾ ਹੈ, ਉਹ ਤਾਂ ਪੈਸਿਆਂ ਦੀ ਪੀਰ ਹੈਗੀ।
ਫਿਰ ਮੰਮੀ, ਜੇ ਤੁਹਾਨੂੰ ਪਤਾ ਸੀਗਾ ਮਾਮੀ ਦੇ ਸੁਭਾਅ ਦਾ, ਤੁਸੀਂ ਦੀਦ ਨੂੰ ਕਾਹਤੋਂ ਉੱਥੇ ਛੱਡ ਕੇ ਆਂਦਾ?
ਕੁੜੇ ਪੁੱਤ, ਤੈਨੂੰ ਦੱਸੀ ਤਾਂ ਜਾਂਦੀ ਆ, ਉਦੋਂ ਤੇਰਾ ਮਾਮਾ ਪੱਟ ਪੈਣਾ, ਉਹਨੇ ਨਾ ਕੁੜੀ ਨਾਲ ਆਉਣ ਦਿੱਤੀ ਮੇਰੇ। ਹਾਂ ਕਿ ਨਾ ਤੇਰੇ ਨਾਲ ਮੈਂ ਤਾਂ ਕੁੜੀ ਤੀਹੋ ਕਾਲ ਤੋਰਨੀ ਨਹੀਂ, ਮੈਂ ਤਾਂ ਇਹਨੂੰ ਇੱਥੇ ਰੱਖੂੰ, ਆਪ ਪੜ੍ਹਾਊਂ ਲਿਖਿਆਊਂ। ਮੈਨੂੰ ਕੀ ਪਤਾ ਸੀ ਵੀ ਮੇਰੀ ਧੀ ਨਾਲ ਆਹ ਹਾਲ ਕਰਨਗੇ। ਤੂੰ ਦੇਖੀ ਭਰੂਗੀ ਇਹ ਸਜ਼ਾਈ।
ਹੁਣ ਲੱਡ
ਹਾਂ।
ਭਰਨਗੇ ਤਾਂ ਮੰਮੀ ਸਾਰੇ ਹੀ, ਜਿਹਨੇ ਜਿਹਨੇ ਕੀਤੀਆਂ ਨੇ, ਰੱਬ ਤਾਂ ਸਭ ਨੂੰ ਹੀ ਦੇਖਦਾ।
ਜਿਹਨੇ ਗੁਨਾਹ ਕੀਤੇ ਆ ਉਹਦੇ ਅੱਗੇ ਆ ਹੀ ਜਾਂਦੇ ਨੇ। ਮੈਂ ਤਾਂ ਐਂ ਕਹਿੰਦੀ ਸੀ ਲਾਡੀ ਨੂੰ, ਮੈਂ ਕਿਹਾ ਵੀ ਤੂੰ ਮੇਰੇ ਨਾਲ ਵਗ ਚੱਲ, ਕਹਿੰਦਾ ਮੈਂ ਨਹੀਂ ਜਾਂਦਾ, ਕਹਿੰਦਾ ਹੁਣ ਉੱਥੇ, ਕਹਿੰਦਾ ਕਿਹੜਾ ਮੂੰਹ ਲੈ ਕੇ ਜਾਊਂਗਾ ਭੈਣ ਕੋਲ, ਪਤਾ ਨਹੀਂ ਭੈਣ ਪਹਿਚਾਨੂਗੀ ਕਿ ਨਾ, ਕਹਿੰਦਾ ਇੰਨਾ ਕੁਛ ਉਹਦੇ ਨਾਲ ਹੋਇਆ ਕੀ ਪਤਾ ਆਪਾਂ ਨੂੰ ਕੀ ਬੋਲੂ ਤੇ ਕੀ ਨਾ, ਕਹਿੰਦਾ ਮੇਰੇ ਤਾਂ ਹਿੰਮਤ ਹੀ ਨਹੀਂ ਪੈਂਦੀ ਉੱਥੇ ਜਾਣ ਦੀ।
ਕੁੜੇ ਪੁੱਤ, ਚਾਹੇ ਕੁਛ ਮਰਜ਼ੀ ਹੋ ਜੇ, ਦੇਖ ਹੁਣ ਜਿਹੜੀਆਂ ਗੱਲਾਂ ਹੋ ਗਈਆਂ ਪਿਛਲੀਆਂ ਉਹ ਤਾਂ ਮੁੜਦੀਆਂ ਨਹੀਂ। ਹੁਣ ਇਹਨਾਂ ਗੱਲਾਂ ਦਾ ਕੋਈ ਫਾਇਦਾ ਨਹੀਂ ਪੁੱਤ, ਕੁੜੀ ਕੋਲੇ ਤਾਂ ਆਪਾਂ ਨੂੰ ਜਾਣਾ ਹੀ ਲੱਗੂ। ਤੂੰ ਹੌਲੀ ਹੌਲੀ ਲਾਡੀ ਨੂੰ ਮਿਲਾ ਮੇਰੀ ਧੀ। ਤੈਨੂੰ ਪਤਾ ਜੇ ਮੈਂ ਕੁਛ ਕਹਿਣੀ ਆ ਮੈਨੂੰ ਤਾਂ ਚਾਰੇ ਚੱਕ ਕੇ ਪੈਂਦਾ, ਮੈਨੂੰ ਤਾਂ ਚਾਰ ਤੱਤੀਆਂ ਠੰਡੀਆਂ ਸੁਣਾ ਕੇ ਮੈਂ ਫਿਰ ਬੋਲਣ ਜੋਕਰੀ ਨਹੀਂ ਰਹਿੰਦੀ।
ਹੁਣ ਉਹੀ ਤਾਂ ਗੱਲ ਹੈ, ਇੱਕ ਵਾਰੀ ਜੇ ਕਹਿਣੀ ਤਾਂ ਕਹਿ ਦਿੰਦਾ ਚੱਲ ਠੀਕ ਹੈ ਕੋਈ ਗੱਲ ਨਹੀਂ, ਜੇ ਦੁਬਾਰੇ ਪੁੱਛਦੀ ਹਾਂ ਫਿਰ ਮੇਰੇ ਵੀ ਗੱਲ ਪੈ ਜਾਂਦਾ, ਕਹਿੰਦਾ ਜਦੋਂ ਇੱਕ ਵਾਰੀ ਜਿਹੜੀ ਗੱਲ ਕਹਿਤੀ ਤਾਂ ਕਹਿਤੀ, ਵਾਰੀ ਵਾਰੀ ਮੇਰੇ ਕੰਨ 'ਚ ਆ ਕੇ ਕਿਉਂ ਬੋਲਦੇ ਹੋ।
ਫਿਰ ਹੁਣ ਆਪਾਂ ਐ ਟਿਕ ਕੇ ਬੈਠ ਵੀ ਨਹੀਂ ਸਕਦੇ, ਹੁਣ ਜਾਣਾ ਤਾਂ ਲੱਗੂਗਾ। ਹੁਣ ਉਹਨੂੰ ਜਵਾਕੜੀ ਨੇ ਇੰਨਾ ਚਿਰ ਔਖਾਂ 'ਚ ਕੱਟ ਲਿਆ, ਹੁਣ ਆਪਾਂ ਸਾਰੀ ਉਮਰ ਤਾਂ ਨਹੀਂ ਉਹਦੀ ਐਂ ਕੱਢਾਂਗੇ।
ਤੁਸੀਂ ਮੈਨੂੰ ਐਂ ਦੱਸੋ, ਤੁਹਾਡੇ 'ਚ ਹਿੰਮਤ ਹੈਗੀ ਆ ਉਹਦਾ ਸਾਹਮਣਾ ਕਰਨ ਦੀ?
ਫਿਰ ਲੈ ਹੁਣ ਮੇਰੀ ਗੱਲ ਸੁਣ ਪੁੱਤ, ਹੁਣ ਮੇਰੀ ਧੀ ਹੈ, ਮੇਰਾ ਤਾਂ ਢਿੱਡ ਮੱਚਦਾ, ਮੈਂ ਤਾਂ ਆਪਦੀ ਧੀ ਨੂੰ ਦੇਖਣਾ ਹੈਗਾ, ਮੈਂ ਤਾਂ ਆਪਦੀ ਧੀ ਨੂੰ ਲੈ ਕੇ ਆਊਂ ਆਪਦੇ ਨਾਲ, ਮੈਂ ਤੈਨੂੰ ਦੱਸਾਂ।
ਚਲੋ ਕੋਈ ਨਾ, ਲਾਡੀ ਘਰੇ ਨਹੀਂ ਹੈਗਾ, ਜਦੋਂ ਘਰੇ ਆ ਗਿਆ ਤੇ ਉਦੋਂ ਮੈਂ ਉਹਦੇ ਨਾਲ ਗੱਲ ਕਰਦੀ ਆਂ ਆਏ ਨਾਲ, ਫਿਰ ਆਪਾਂ ਚੱਲਦੇ ਆਂ, ਜਾ ਕੇ ਤਾਂ ਆਉਣਾ ਪਊਗਾ ਹੀ ਮੰਮੀ।
ਕਰ ਲਾ ਮੇਰੀ ਧੀ ਹਾੜੇ, ਦੇਖ ਮਿੰਨਤ ਮਾਦਰ ਕਰ ਲਾ ਉਹਦੀ, ਮਨਾ ਲਾ ਉਹਨੂੰ, ਜਿਵੇਂ ਵੀ ਕਹਿੰਦਾ ਜਾਣਾ ਤਾਂ ਆਪਾਂ ਨੂੰ ਲੱਗੂਗਾ।
ਚਲ ਠੀਕ ਹੈ ਮੰਮੀ, ਕੋਈ ਗੱਲ ਨਹੀਂ, ਦੇਖਦੀ ਆਂ ਆਉਂਦੇ ਨੂੰ ਘਰੇ, ਫਿਰ ਕਰਦੀ ਆਂ ਗੱਲ।
ਹਾਂ।
ਲੈ। ਸਾਰਾ ਦਿਨ ਨਾ ਜੇ ਕਿਸੇ ਨੇ ਕੰਮ ਕਰਨਾ ਹੋਵੇ, ਪੁੱਤ ਖਾਣ ਦੇ ਕੰਮ ਮੁੱਕਦੇ ਨਹੀਂ ਹੁੰਦੇ ਘਰਾਂ 'ਚ। ਇੱਥੇ ਇੱਥੇ ਚੱਕੇ ਧਰੇ ਗਏ, ਬੁੜੀ ਕਰੇ ਨਾ ਕਰੇ, ਦੱਸ ਬੁੜੀ ਨਿੱਜ ਜਾਣੀ ਕੀ ਕਰੇ, ਕਿੱਧਰ ਕਿੱਧਰ ਜਾਵੇ, ਕਿੱਧਰ ਕਿੱਧਰ ਲੱਤਾਂ ਪਸਾਰੇ। ਆ ਇਹਦੀ ਦੌਣ ਨਹੀਂ ਕੋਈ ਪਾਉਂਦਾ ਹੈ ਵੀ ਤੁਸੀਂ ਦੌਣ ਪਾ ਦਿਓ, ਇਹਨੂੰ ਅੰਦਰ ਖੜਾ ਦਿਓ। ਹੁਣ ਇਹ ਮੀਂਹ ਪੈਣਗੇ, ਇੱਥੇ ਹੀ ਇਹ ਟੁੱਟ ਜੂਗਾ, ਬਸ ਫੇਰ ਕਹਿ ਦੇਣਗੇ ਇਹਨੂੰ ਚੱਕ ਕੇ ਚੁੱਲ੍ਹੇ 'ਚ ਲਾ ਦਿਓ, ਮੰਜਾ ਤਾਂ ਟੁੱਟ ਗਿਆ। ਕਿਹੜਾ ਜ਼ੋਰ ਲੱਗਦਾ ਇਹਨਾਂ ਦਾ ਕਹਿੰਦਿਆਂ ਦਾ, ਡੱਕਾ ਨਹੀਂ ਤੋੜਦੇ। ਆਏ ਹਾਏ, ਕੀ ਕਰਾਂ।
ਬੇਬੇ ਜੀ, ਕਿਉਂ ਮੱਥਾ ਮਾਰੀ ਜਾਂਦੇ ਲੱਕੜਾਂ ਨਾਲ? ਕੀ ਕਰਨਾ ਇਹ ਹੈ?
ਹੈ ਹੈ ਹੈ, ਕੀ ਕਿਹਾ ਸੀ ਹੁਣ ਦੁਬਾਰੇ?
ਬੇਬੇ ਜੀ ਕਿਹਾਗਾ।
ਆ ਸੂਰਜ ਅੱਜ ਕਿੱਧਰੋਂ ਚੜਿਆ ਆ?
ਹਾਂ, ਸੂਰਜ ਤਾਂ ਉਧਰ ਹੀ ਚੜ ਗਿਆ ਜਿੱਧਰੋਂ ਚੜਦਾ। ਮੈਂ ਤਾਂ ਐਂ ਕਹਿਣਾ ਵੀ ਇਹਦੇ ਨਾਲ ਨਾ ਮੱਥਾ ਮਾਰਿਆ ਕਰ ਕੋਈ।
ਹਾਂ, ਵੇ ਮੈਂ ਤਾਂ ਨਹੀਂ ਮੱਥਾ ਮਾਰਦੀ, ਤੇਰਾ ਪਿਓ ਆ ਪਾਵਾ ਟੁੱਟਣ ਵਾਲਾ ਹੈ, ਬਹਿ ਗਿਆ ਇਹ ਤੇ।
ਉਹ ਇਹ ਤੋਂ ਕੀ ਕਰਾਉਣਾ, ਕੋਈ ਨਹੀਂ, ਜਦੋਂ ਤੂੰ ਮਰੀ ਨਾ 10 ਕਿਲੋ ਲੱਕੜਾਂ ਮੈਂ ਵੱਧ ਲਾ ਦੂੰ, ਚੰਗਾ? ਇਹਨਾਂ ਨਾਲ ਨਾ ਮੱਥਾ ਮਾਰ ਤੂੰ।
ਮਰਸਿਆ।
ਹਾਂ, ਹੋਰ ਕੀ ਹੁੰਦਾ? ਹਾਂ,
ਹਾਂ ਕਹਿੰਦਾ ਮਾਰੇ ਥੱਪੜ ਮੂੰਹ ਤੇ ਨਾ ਨਲੀ ਸਿਰਗਟ ਜਿੱਡੀ ਆਊਗੀ।
ਫਿਰ ਤੂੰ ਤਾਂ ਉਮਰ ਭੋਗ ਲਈ, ਮੈਂ ਮਰਦਾ ਇਸੇ ਦਾਰੂ ਬਿਨਾ। ਮੈਨੂੰ ਦੇ ਦੋ ਦੋ ਛਿੱਲੜ, ਹੋਰ ਕੀ ਕਹਾਂ ਕਿਆ। ਉਹਨੂੰ ਪੁੱਛਿਆ ਉਹਨੂੰ ਤੇ ਕਹਿੰਦੀ ਹੈ ਹੀ ਨਹੀਂ ਮੇਰੇ ਕੋਲ ਤਾਂ, ਬੇਬੇ ਲੈ ਜਾਂਦੀ ਆ। ਤੂੰ ਉਹਦੀ ਰੁਪਈਏ ਕਿਉਂ ਉਹ ਕਰਦੀ, ਮੈਨੂੰ ਐ ਦੱਸ। ਤੂੰ ਗੋਝੀਆਂ ਕੀ ਕਰਨੀਆਂ, ਮੈਨੂੰ ਦੇ ਦੇ। ਕਿਹਨੂੰ ਦੇਣੇ ਆ ਤੂੰ ਦੱਸ ਦੇ।
ਉਹਦੀਆਂ ਗੋਜੀਆਂ ਮੈਂ ਫੜਦੀਆਂ ਹੈ।
ਉਹਦੇ ਰੁਪਈਏ ਤੂੰ ਫੜ ਕੇ ਗੋਝੀਆਂ ਰੱਖਦੀ ਆ।
ਨਾ ਤੂੰ ਸਰਪੰਚ ਹੈਗਾ ਵੀ ਤੂੰ ਮੇਰੇ ਕੋਲ ਤਲਾਹ ਲੈ ਕੇ ਆਇਆ?
ਤੇ ਮੈਂ ਜਦੋਂ ਉਹਦੇ ਨਾਲ ਵਿਆਹਿਆਗਾ, ਮੇਰਾ ਹੱਕ ਆ ਉਹਦੇ ਪੈਸਿਆਂ ਤੇ, ਤੇਰਾ ਤੂਰਾ ਕੋਈ ਹੱਕ ਨਹੀਂ ਉਹਦੇ ਤੇ।
ਲੈ ਗਾਹਾਂ ਉਹ ਲੱਗੀ ਐ ਡੀਸੀ ਵੀ ਮੈਨੂੰ ਤਨਖਾਹ ਫੜਾਉਂਦੀ ਐ, ਕਿਹੜੇ ਪੈਸੇ ਫੜਦੀਆਂ ਮੈਂ? ਹੈਂ, ਆਹ ਨਿੱਕ ਸੁੱਕ ਉਹਨੂੰ ਕਦੇ ਬੋਕਰਮ ਲਿਆਤੀ, ਕਦੇ ਗਲਮੇ ਲਿਆਤੇ, ਕਦੇ ਆ ਰੀਲਾਂ ਲਿਆਤੀਆਂ, ਕਦੇ ਸੂਈ ਟੁੱਟ ਗਈ। ਬੇ ਉਸੇ ਤੇ ਇਹ ਲੱਗੀ ਜਾਂਦੇ ਨੇ। ਜਿਹੜੇ 4 ਰੁਪਏ ਬਚਦੇ ਨੇ ਉਹ ਮੈਂ ਭਾਈ ਘਰ ਦੀ ਕਬੀਲਦਾਰੀ 'ਚ ਵਰਤੀ ਜਾਂਦੀ ਆ।
ਤੂੰ ਉਹਨੂੰ ਟੋਕੀ ਗਈ, ਸੌ ਕੁਛ ਕਰੀ ਗਈ, ਮੈਨੂੰ ਉਹਦੇ ਮੂਹਰੇ ਮਾੜਾ ਕਹੀ ਗਈ। ਅੱਜ ਮੇਰੇ ਮੂਹਰੇ ਉਹਨੇ ਗਿੱਠ ਦੀ ਜ਼ਬਾਨ ਚਲਾਈ ਆ, ਗਿੱਠ ਦੀ।
ਹਜੇ ਤਾਂ ਸ਼ੇਰਾ ਜਵਾਨ ਏ ਚੱਲੀ ਐ ਗਿੱਠ ਦੀ, ਐਡਾ ਕੁ ਡੰਡਾ ਵੀ ਹੱਥ ਚ ਆਊਗਾ ਉਹਦੇ, ਜਿੱਦੇ ਤੇਰੇ ਨਰਿਆਂ ਦੇ ਪੈਣਗੇ ਉਹਦੇ ਪਤਾ ਲੱਗੂ।
ਜਿੱਦੇ ਤੂੰ ਹਟ ਗਈ ਮੈਨੂੰ ਚੰਗਾ ਮਾੜਾ ਕਹਿਣੋਂ, ਉਹਦੇ ਤਾਂ ਨਹੀਂ ਕੁਛ ਹੁੰਦਾ। ਜੇ ਤੂੰ ਲੱਗੀ ਰਹੀ ਫੇਰ ਮੇਰੇ ਪੈਣਗੀਆਂ। ਮੈਨੂੰ ਦਿਸੀ ਜਾਂਦਾ, ਇੱਕ ਤਾਂ ਮੇਰੀ ਦਾਰੂ ਪੀਤੀ ਹੁੰਦੀ ਆ। ਮੈਨੂੰ ਆਂਢ ਗੁਆਂਢ ਚ ਵੀ ਕਿਹਾ ਇੱਕ ਦੋ ਬੰਦਿਆਂ ਨੇ, ਕਹੇ ਤੂੰ ਬੰਦਾ ਬਣ ਜਾ, ਤੇਰੇ ਉੱਤੇ ਬਹਿ ਗਈ ਤੇਰਾ ਪੀਚਰਾ ਕੱਢ ਦੂੰ।
ਨਾ ਮੈਂ ਐਂ ਕਹਿੰਦੀ ਆ ਪੁੱਤ, ਜਦੋਂ ਤੈਨੂੰ ਐਡਾ ਲੱਖਣ ਹੈ ਵੀ ਉਹ ਮੇਰੇ ਮੂਹਰੇ ਬੋਲਦੀ ਐ, ਮੈਨੂੰ ਐਂ ਕਹਿੰਦੀ ਐ ਬੁਰਾ ਭਲਾ, ਤੇ ਪੀਚਰਾ ਵੀ ਮੇਰਾ ਕੱਢ ਦੂ, ਫਿਰ ਤੈਨੂੰ ਮਾੜਾ ਮੋਟਾ ਐ ਨਹੀਂ ਡਰ ਲੱਗਦਾ ਵੀ ਪਾਈਆ ਦੀਆਂ ਤੇਰੀਆਂ ਹੱਡੀਆਂ ਨੇ, ਹੈਂ ਦਾਰੂ ਪੀ ਪੀ ਕੇ ਤੂੰ ਸਰੀਰ ਗਾਲ ਲਿਆ, ਤੇ ਦਾਰੂ ਹੀ ਛੱਡ ਦੇ।
ਹਾਂ ਹਾਂ, ਉਹ ਬੇਬੇ ਛੱਡੀ ਜਾਂਦੀ ਵਾ, ਛੱਡ ਦਿਆਂ, ਬਥੇਰਾ ਜੀ ਕਰਦਾ ਮੇਰਾ। ਰਾਤ ਨੂੰ ਔਖਾ ਹੁੰਦਾ ਮੈਨੂੰ, ਐਂ ਲੱਗਦਾ ਵੀ ਅਟੈਕ ਆ ਜੂ, ਮੈਂ ਦਾਰੂ ਬਿਨਾ ਮਰ ਜੂ। ਹੁਣ ਮੈਨੂੰ ਡਾਕਟਰ ਨੇ ਵੀ ਕਹਿਤਾ, ਮੈਂ ਇੱਕ ਦੋ ਵਾਰੀ ਆਸੇ ਪਾਸੇ ਜਾ ਕੇ ਚੈੱਕ ਕਰਾ ਕੇ ਲਿਆ, ਜਦੋਂ ਉਹਦੇ ਮੇਰਾ ਬਲੱਡ ਜਾ ਵੱਧ ਗਿਆ, ਦਿਮਾਗ ਵਾਲੀ ਨਾੜੀ ਪਾਟੂ ਹੋ ਗਿਆ ਤੇਰੀ ਜਿੱਦੇ ਪਾਟੀ। ਕਿੰਨੇ ਡਰਮ ਦਾ ਅੰਦਰ ਵਗ ਗਏ ਦਾਰੂ ਦੇ। ਨਾਲੇ ਜੇ ਤੂੰ ਰੁਪਈਏ ਦੇਣੇ ਆ ਦੇ ਦੇ, ਨਹੀਂ ਮੈਂ ਆਪਦੀ ਚੈਨ ਜੀ ਵੇਚ ਕੇ ਆਊਂ, ਫੇਰ ਕਹੇਂਗੀ ਤੇਰੇ ਬਾਪੂ ਦੀ ਨਿਸ਼ਾਨੀ ਆ, ਇਹ ਨਾ ਵੇਚਦੀ, ਫਿਰ ਐਂ ਜੇ ਕਰਦੀ ਹੁੰਨੀ ਆ।
ਆਹਾ ਚੈਨ
ਹਾਂ, ਭੁੱਲ ਗਈ।
ਲੈ ਦੇਖਾਂ ਕਿੰਨੇ ਕੁ ਦੀ ਹੋਊਗੀ।
ਕਿੰਨੇ ਕੁ ਦੀ ਲੱਤ ਐਂ ਜਾਨ ਬਣਦੀ ਆ ਨਾ, ਤੂੰ ਕੀ ਦੇਖਣਾ ਇਹਦਾ, ਵਧੀਆ ਤਾਂ ਲੱਗਦੀ ਆ।
ਨਾ ਉਹ ਰੇਟ ਰੂਟ ਕੀ ਚੱਲਦਾ ਮਖਾਂ ਚਾਂਦੀ ਦਾ?
ਚਾਂਦੀ ਨਾ, ਚਾਂਦੀ ਹੁਣ ਮੈਂ ਕਿਹੜਾ ਸੁਨਿਆਰਿਆਂ ਦੀ ਜਾਨਾ ਰੋਜ਼।
ਆਹੋ ਹਾਂ ਹਾਂ ਬੇ ਆ ਵੀ ਤੇਰੇ ਨਾਨੇ ਨੇ ਕਰਾ ਕੇ ਦਿੱਤੀ ਸੀ ਨਾ।
ਆਹ ਦੇਖ ਭਾਰੀ ਆਉਂਦਾ।
ਲੈ ਦੇਖ ਲੈ ਸਾਂਭੀ ਫਿਰਦਾ, ਦੇਖਾਂ ਮੇਰੇ ਮੇਚ ਆਜੂ।
ਲੈ ਤੇਰੇ ਇਹ ਬੰਦਿਆਂ ਦੀਆਂ ਕਿੱਥੋਂ ਆ ਜਾਣਗੀਆਂ ਬੇਬੇ?
ਹਾਂ
ਤੂੰ ਮੈਨੂੰ ਦੇ ਦੇ 200 ਦੇ ਦੇ, ਚੱਲ 80 ਦਾ ਮੈਂ ਹੱਲ ਕਿਤੋਂ ਕਰ ਲੂੰ, 280 ਦੀ ਖਰ ਬੋਤਲ ਹੋ ਗਈ। ਲੈ
ਸਵਾ ਮਣ ਛੋਲੇ ਪੈਂਦੇ ਆ, ਮਾਰੀ ਨਾ ਇੱਕ ਘਸਾੜਾ ਬਿੰਗਾ ਕਰ ਦੂੰ।
ਉਹ ਇਹ ਆਹ ਤਾਂ ਦੇ ਦੇ ਫਿਰ, ਵਿੰਗਾ ਕਰ ਦੂੰ।
ਦੇਵਾਂ
ਤੂੰ ਮੈਨੂੰ ਤਾਂ ਮੇਰੇ ਨਾਲ ਵੀ ਟੱਪੀ ਜਾਨੀ ਆ ਬੇਬੇ, ਤੂੰ ਲੜੋ ਲੜਾਈ ਚ।
ਟੱਪੀ ਜਾਨੀ ਆ, ਨਾਲੇ ਹੋਰ ਵਧੀਆ ਭਲੇ ਵੇਲੇ ਨੂੰ ਤੇਰੇ ਮੂੰਹੋਂ ਨਿਕਲ ਗਿਆ ਵੀ ਇਹਨੂੰ ਵੇਚ ਆਊਂ। ਹਾਂ ਇਹ ਲਾ ਤੰਗਲੀ ਐ ਬੰਨੇਗਾ ਘਰ ਤੂੰ। ਮੈਨੂੰ ਤਾਂ ਐ ਸੀ ਵੀ ਚੱਲ ਜਵਾਕ ਦੇ ਪਾਏ ਸੋਹਣੇ ਲੱਗਦੇ ਆ, ਹੈ ਪਾਈ ਰੱਖਣ ਦੇ। ਕਾਹਨੂੰ ਵੇ ਲੈ ਕਾ ਤੇਰੀ ਬੂਥੀ ਹੋਈ ਹੈ ਹੀ ਨਹੀਂ ਵੀ ਤੂੰ ਹਾਰ ਸ਼ਿੰਗਾਰ ਕਰਕੇ ਤੁਰੇ ਪਾਡਾ ਕਿਸੇ ਥਾਂ ਦਾ।
ਭਾਈ ਰੱਖ ਹਾਰ ਸ਼ਿੰਗਾਰ ਤਾਂ ਤੀਵੀਆਂ ਕਰਦੀਆਂ ਹੁੰਦੀਆਂ, ਉਹ ਹੈਗੀ ਆ, ਉਹਨੂੰ ਕਰਾ ਦੇ ਨਾ ਤੂੰ ਫਿਰ। ਚੱਜ ਦੀ ਹੁੰਦੀ ਤਾਂ ਮੈਂ ਮਾੜਾ ਮੋਟਾ ਖੁਸ਼ ਰਹਿੰਦਾ, ਲੀੜਾ ਕੱਪੜਾ ਚੱਜ ਦਾ ਪਾਉਂਦਾ, ਉਹਦੇ ਨਾਲ ਤਾਂ ਜਾਂਦਾ ਵੀ ਨਹੀਂ ਸੋਹਣਾ ਲੱਗਦਾ।
ਵੇ ਮੈਂ ਤਾਂ ਜਾਣ ਕੇ ਨਹੀਂ ਬੋਲਦੀ ਉਹਦੇ ਹੁੰਦੇ ਵੀ ਚੱਲ ਕਾਹਨੂੰ ਐਵੇਂ ਸਿਰ ਹੋ ਜੂਗੀ। ਤੇ ਤੇਰੇ ਨਾਲੋਂ ਤਾਂ 100 ਗੁਣੇ ਚੰਗੀ ਐ, ਰੋਟੀ ਪਕਾ ਕੇ ਤੇਰੇ ਵੀ ਭੋਬੇ ਪਾਉਂਦੀ ਐ, ਮੇਰੇ ਵੀ ਭੋਬੇ ਚ ਪਾਉਂਦੀ ਆ, ਸਾਰੇ ਕਰਦੀ ਐ ਕੰਮ।
ਹੋ ਗਈ ਉਹ ਤਾਂ।
ਵੇ ਨਾਲੇ ਬੇ ਲੈ ਕੇ ਤੇ ਤੇਰੀਆਂ ਗਾਲਾਂ ਨਾਲੇ ਮੇਰੀਆਂ ਸੁਣਦੀ ਐ।
ਲੈ ਗਾਲਾਂ ਹੁਣ ਦੇਵਾਂ ਨਾ, ਹੋਰ ਕੀ ਕਰਾਂ ਕਿਆ ਮੈਂ, ਮੇਰਾ ਖੂਨ ਮੱਚਦਾ।
ਹਾਂ ਲੱਗੂ ਪਤਾ ਤੈਨੂੰ ਜਿੱਦੇ ਚਾਮ ਚੜਕ ਵਾਂਗੂ ਫੇਰ ਤਾਂ ਉਹਨੇ ਛੱਤਰ ਥੱਲੇ ਲੈ ਕੇ ਤੈਨੂੰ ਉਹਦੇ ਪਤਾ ਲੱਗੂ ਰੁੜ ਜਾਣਿਆ।
ਤੂੰ ਦੱਸ ਜਿਹੜੀ ਗੱਲ ਨੂੰ ਪਤਾ ਨਹੀਂ, ਤੂੰ ਦੱਸ ਵੀ ਐਂ ਕਰ, ਤੂੰ ਦੱਸ।
ਮੈਂ ਤਾਂ ਨਾਲ ਲੱਗੂ, ਨਾਲ ਲੱਗੂ ਵੇ।
ਹਾਂ
ਮੈਂ ਲੋਕਾਂ ਦੀਆਂ ਮਾਵਾਂ ਵਰਗੀ ਨਹੀਂ ਹੈਗੀ ਵੀ ਮੈਂ ਕਹੂੰ ਵੀ ਨਾ ਮੇਰੇ ਪੁੱਤ ਦੇ ਮਾਰਨਾ। ਮੈਂ ਤਾਂ ਕਹੂੰ ਪਲੇਗ ਦੇ ਜਾਣੇ ਦੇ ਦੋ ਹੋਰ ਮਾਰ, ਚੂੜਾ ਤੋੜ ਕੇ ਮੰਜੇ 'ਚ ਬਿਠਾ।
ਫੇਰ ਕੀ ਨਿਕਲੂਗਾ ਇਹ?
ਹਾਂ,
ਹੱਗਿਆ ਮੂਤਿਆ ਮੇਰਾ ਸੂਰ ਨੂੰ ਹੀ ਚੱਕਣਾ ਪਊਗਾ, ਚੱਕੀ ਜਾਏ ਫਿਰ।
ਕੋਈ ਨਾ, ਉੱਥੇ ਹੀ ਕਰਕੇ ਪਟਾ ਦੂੰ ਅੰਦਰੇ।
ਹਾਂ, ਕੀ ਪਟਾ ਦੂੰ।
ਹਾਂ, ਅੱਡੇ ਗਾਲ ਦੇਂਗੇ ਕਮਰਾ ਤੇਰਾ।
ਤੂੰ ਬੇਬੇ ਵਕਤ ਨੂੰ ਹੱਥ ਮਾਰ ਲਾ, ਤੂੰ ਨਾ ਉਹਨੂੰ ਬੋਲਣ ਲਾ। ਸਾਰਾ ਕੁਝ ਜਿਹੜਾ ਮੁੱਠੀ 'ਚ ਕੀਤਾ ਹੋਇਆ ਸਾਰਾ ਕੁਝ ਜਾਊਗਾ। ਮੰਨ ਜਾ, ਮੰਨ ਜਾ ਤੂੰ।
ਕੀ ਮੁੱਠੀ 'ਚ ਕਰਿਆ ਵੇ ਤੈਂ? ਕੀ ਕਰੇ?
ਹਾਂ, ਸਾਰੀਆਂ ਗੱਲਾਂ ਕਿੰਨੀਆਂ ਤਾਂ ਲੁਕੋਈ ਬੈਠੀਆਂ।
ਦੇਖ ਕਿਵੇਂ ਡੀਸੀ ਬਣਿਆ ਬੈਠਾ ਹੈ, ਕਿਵੇਂ ਗੱਲਾਂ ਸੁਣਾਉਂਦਾ ਵੱਡਾ ਵਕੀਲ।
ਹਾਂ, ਲੈਣਾ ਦੇਣਾ ਕਿੰਨਾ ਕੁਛ ਆ ਜਿਹੜਾ ਲੈਣਾ ਦੇਣਾ ਦੱਬੀ ਬੈਠਾ, ਸਾਰਾ ਕੁਛ ਉਹਨੂੰ ਪਤਾ ਲੱਗ ਗਿਆ, ਫੇਰ ਕੀ ਕਰਾਂਗੇ ਦੱਸ?
ਫੇਰ ਤਾਂ ਊਂ ਵੀ ਤੇਰੀ ਕਰਤੂਤ ਦਾ ਪਤਾ ਹੀ ਐ, ਦਮਾਨੀ ਦਾ ਤੂੰ ਕੰਮ ਨਹੀਂ ਕਰਦਾ ਹੈ। ਮੰਜੇ 'ਚੋਂ ਤੂੰ ਉੱਠਦੇ ਤਾਂ ਉੱਠਦੇ ਨੂੰ ਤੈਨੂੰ ਪੈਗ ਚਾਹੀਦਾ, ਫੇਰ ਤੂੰ ਕਿਤੇ ਮਾੜਾ ਮੋਟਾ ਮੰਜੇ ਤੋਂ ਪੈਰ ਲਾਉਣਾ ਹੈ। ਮੂਤ ਬਿਨਾ ਤੇਰਾ ਸਰਦਾ ਨਹੀਂ ਪਲੇਗ ਦੇ ਜਣਿਆ, ਹਜੇ ਆਂਡੇ ਜੇ ਕੱਢਦਾ ਹੈ।
ਕੱਟੀ ਨਾ ਤੈਨੂੰ ਜ਼ਰੂਰੀ ਨਹੀਂ, ਕੱਟੀ ਨਾ ਜ਼ਰੂਰੀ ਨਹੀਂ ਤੈਨੂੰ ਆਪਦਾ ਮੁੰਡਾ, ਕੱਟੀ ਜ਼ਰੂਰੀ ਹੈ। ਬੇਗੀ ਉਹਦੇ ਦੀ ਤੇਰੀ ਜਵਾ ਚੱਲਦੀ ਆ, ਉਹਦੇ ਦੀ ਉਹਨੂੰ ਸਿਰੇ ਕਰਨ ਲੱਗੀ ਤੂੰ।
ਜੋਨਾ ਜੋਨਾ ਕਿ ਨਹੀਂ ਜਾਣੇ ਦੇ ਛੋਟੇ ਹੁੰਦੇ ਤੋਂ ਤੇਰੇ ਲਾਉਂਦੀ ਨਾ ਫੰਨਿਆਂ ਤੇ ਤੂੰ ਸਿੱਧਾ ਰਹਿੰਦਾ।
ਹਾਂ ਹਾਂ, ਕੰਮ ਕਰ ਲੈ ਕਰ ਦਾਰੂ ਨਾ ਲਿਆਈ।
ਪਲੇਗ ਦੇ ਜਾਣੇ ਨੂੰ ਵਿਆਹ ਕੇ ਪਛਤਾਈ ਮੈਂ। ਲੈ ਆ ਤਾਂ ਚੰਗਾ ਭਲੇ ਵੇਲੇ ਮੂੰਹੋਂ ਇਹਦੇ ਗੱਲ ਨਿਕਲ ਗਈ ਤੇ ਵੇਚ ਦਿੰਦਾ ਵੀਰ, ਰੁੜ ਜਾਣੇ ਨੇ ਜਦੋਂ ਮੈਂ ਇਸ ਵੇਚਤੀ, ਇਹ ਇਹਨੂੰ ਕਿੱਥੇ ਛੱਡੂ। ਹੁਣ ਸਾਰੀ ਨਿਗਾਹ ਰੱਖਣੀ ਪਿਆ ਕਰੂ। ਇਹ ਤਾਂ ਕਸੂਤਾ ਗਿੱਜ ਗਿਆ ਬਿਮਾਰੀ ਪੈਣੇ ਨੂੰ। ਹੁਣ ਜੇ ਊਂ ਪੈਸੇ ਨਹੀਂ ਦਿੰਦੇ ਤਾਂ ਘਰੋਂ ਚੀਜ਼ਾਂ ਵੇਚਣ ਲੱਗ ਗਿਆ। ਹੁਣ ਕਿੱਥੇ ਕਿੱਥੇ ਨਿਗਾਹ ਰੱਖਾਂ, ਕੀ ਕਰਾਂ ਕੀ ਨਾ ਕਰਾਂ। ਸੱਚੀ ਗੱਲ ਹੈ ਭਾਈ, ਕਿਸੇ ਦਾ ਧੀ ਪੁੱਤ ਨਸ਼ੇ ਤੇ ਨਾ ਲੱਗੇ।
ਹਲੋ ਜੀ।
ਬਸ ਤੈਨੂੰ 2 ਦਿਨ ਦਿੱਤੇ ਆ। ਹਾਂ ਹਾਂ, ਆਹ 2 ਦਿਨਾਂ ਦੇ ਵਿੱਚ ਹਿਸਾਬ ਆਪਦਾ ਕਲੀਅਰ ਕਰ ਦੇ, ਫਿਰ ਬਾਅਦ ਵਿੱਚ ਹੋਰ ਵਰਤਦਾ ਰਹਿ ਜਾਏਗਾ। ਤਾਂ ਹੀ ਤਾਂ ਯਾਰ ਤੁਹਾਨੂੰ ਪੈਸੇ ਨਹੀਂ ਦਿੰਦੇ ਹੁੰਦੇ। ਛੇਤੀ ਹੱਲ ਕਰ ਪੈਸਿਆਂ ਦਾ।
ਕੌਣ ਸੀ?
ਜੱਗੀ ਸੀਗਾ, ਉਹਦੇ ਲੱਖ ਰੁਪਇਆ ਲੈ ਗਿਆ ਫੜ ਕੇ, ਕਹਿੰਦਾ ਮਹੀਨੇ ਨੂੰ ਦੇ ਦੂੰਗਾ।
ਅੱਛਾ,
ਅੱਜ 2 ਦਿਨ ਉੱਤੇ ਟੱਪ ਗਏ।
ਹਾਂ, ਚਲੋ।
ਤੇ ਹੁਣ ਮੈਂ ਕਹੀ ਜਾਂਦਾ, ਮੈਂ ਕਿਹਾ ਪੈਸੇ ਮੋੜ, ਤੇ ਕਹਿੰਦਾ ਬਈ ਕੋਈ ਗੱਲ ਨਹੀਂ, ਅਗਲੇ ਮਹੀਨੇ ਕਰ ਦਾਂਗੇ। ਮੈਂ ਕਿਹਾ ਅਗਲਾ ਮਹੀਨਾ ਕਿੱਥੇ ਆ ਗਿਆ? ਲੈ ਕੇ ਤਾਂ ਤੂੰ ਇੱਕ ਮਹੀਨੇ ਵਾਸਤੇ ਗਿਆ ਸੀ।
ਹਾਂ, ਇਹ ਤਾਂ ਹੈ।
ਹੂੰ।
ਉਹ ਕੀ ਸੋਚਿਆ ਫਿਰ ਤੁਸੀਂ ਹੁਣ
ਕਾਹਦੇ ਬਾਰੇ?
ਉੱਧਰ ਜੀਤੀ ਭੈਣ ਕੋਲ ਜਾਣ ਬਾਰੇ?
ਕੁਛ ਨਹੀਂ ਸੋਚਿਆ, ਮੈਂ ਕੀ ਸੋਚਣਾ, ਤੇਰੇ ਸਾਹਮਣੇ ਤਾਂ ਹੈ। ਹੁਣ ਉੱਥੇ ਜਾਵਾਂਗੇ, ਕਿਹੜਾ ਮੂੰਹ ਲੈ ਕੇ ਜਾਵਾਂਗੇ ਦੱਸ?
ਫਿਰ ਮੇਰੀ ਗੱਲ ਸੁਣੋ, ਉਹ ਤਾਂ ਤੁਸੀਂ ਕਾਹਲੀ ਮਚਾ ਰੱਖੀ ਸੀ, ਭੈਣ ਦਾ ਪਤਾ ਕਰੋ, ਭੈਣ ਦਾ ਪਤਾ ਕਰੋ। ਹੁਣ ਜੇ ਭੈਣ ਦਾ ਪਤਾ ਲੱਗ ਰਿਹਾ ਤਾਂ ਤੁਸੀਂ ਹੁਣ ਉੱਧਰ ਜਾਣ ਦਾ ਨਾਂ ਹੀ ਨਹੀਂ ਲੈ ਰਹੇ।
ਉਹ ਗੱਲ ਜਾਣ ਦੀ ਨਹੀਂ ਹੈਗੀ, ਗੱਲ ਇਹ ਹੈਗੀ ਆ ਕਿ ਮਾਂ ਨੇ ਉਹਦੇ ਨਾਲ ਕਿੰਨਾ ਕੁਛ ਕਰਿਆ, ਆਪਾਂ ਨੂੰ ਸਾਰਾ ਕੁਛ ਦੱਸਿਆ ਨਹੀਂ ਉਹਦੇ, ਠੀਕ ਹੈ, ਸਾਰੀ ਗੱਲ ਆਪਾਂ ਨੂੰ ਪਤਾ। ਤੇ ਹੁਣ ਉਹਦੇ ਨਾਲ ਪਤਾ ਨਹੀਂ ਵਿਚਾਰੀ ਨਾਲ ਕੀ ਹੁੰਦਾ ਹੋਊਗਾ, ਤੇ ਮੇਰਾ ਤਾਂ ਉੱਥੇ ਜਾਣ ਨੂੰ ਜੀ ਨਹੀਂ ਕਰਦਾ ਹੁਣ, ਸਿੱਧੀ ਜੀ ਗੱਲ ਆ।
ਜਾਣ ਨੂੰ ਜੀ ਤਾਂ ਤੁਹਾਡਾ ਨਹੀਂ ਕਰਦਾ, ਪਰ ਤੁਸੀਂ ਐਂ ਤਾਂ ਦੇਖੋ ਵੀ ਭੈਣ ਇੱਥੇ ਵੀ ਕਿੰਨੀ ਔਖੀ ਸੀ, ਕੀ ਪਤਾ ਉੱਥੇ ਕਿਵੇਂ ਕੁੱਟਮਾਰ ਕਰਦੇ ਆ ਜਾਂ ਉਹਦਾ ਘਰ ਵਾਲਾ ਸ਼ਰਾਬੀ ਆ, ਕੀ ਕੁਛ ਉਹਦੇ ਨਾਲ ਕਰਦੇ ਆ ਤੇ ਕੀ ਨਹੀਂ। ਆਪਾਂ ਨੂੰ ਪੜਤਾਲ ਤਾਂ ਕਰਨੀ ਪਊਗੀ। ਮੇਰੀ ਗੱਲ ਸੁਣੋ, ਮੈਂ ਮੰਨਦੀ ਹਾਂ ਕਿ ਭੈਣ ਸ਼ਾਇਦ ਆਪਣੇ ਤੇ ਗੁੱਸਾ ਵੀ ਕਰੇ, ਪਰ ਹਰ ਇੱਕ ਨੂੰ ਪਿਆਰ ਨਾਲ ਸਮਝਾਇਆ ਜਾ ਸਕਦਾ। ਆਪਾਂ ਪਿਆਰ ਨਾਲ ਉਹਨੂੰ ਸਮਝਾਵਾਂਗੇ, ਆਪਾਂ ਨੂੰ ਇੱਥੇ ਲੈ ਕੇ ਆਵਾਂਗੇ, ਉਹਦੀ ਮਾੜੀ ਮੋਟੀ ਤਾਂ ਜ਼ਿੰਦਗੀ ਸਵਰੂਗੀ। ਹਜੇ ਉਮਰ ਕੀ ਆ ਉਹਦੀ?
ਤੇ ਫਿਰ ਇਹ ਮਾਂ ਨੂੰ ਚਾਹੀਦਾ, ਜਦੋਂ ਗਲਤੀਆਂ ਮਾਂ ਨੇ ਕਰੀਆਂ, ਮਾਂ ਨੂੰ ਚਾਹੀਦਾ ਵੀ ਮਾਂ ਜਾ ਕੇ ਆਪਦੀ ਗਲਤੀ ਨੂੰ ਸੁਧਾਰੇ।
ਮੰਮੀ ਨੇ ਕਿਹਾ ਮੈਨੂੰ, ਕਹਿੰਦੀ ਆਪਾਂ ਚੱਲ ਕੇ ਆਉਣੇ। ਮੈਂ ਦੱਸਿਆ ਮੰਮੀ ਨੂੰ ਸਾਰਾ ਕੁਝ ਵੀ ਕਹਿੰਦੇ ਮਹਿਤਿਆਂ ਨੇ ਵਿਆਹੀ ਹੋਈ ਹੈ ਭੈਣ, ਤੇ ਮੰਮੀ ਕਹਿੰਦੀ ਲਾਡੀ ਨੂੰ ਕਹਿ ਫਿਰ ਆਪਾਂ ਚੱਲ ਕੇ ਆਵਾਂਗੇ।
ਹਾਂ
ਮੈਂ ਮੰਮੀ ਨੂੰ ਕਿਹਾ, ਮੈਂ ਕਿਹਾ ਤੂੰ ਸਾਹਮਣਾ ਕਰ ਲੇਂਗੀ ਭੈਣ ਦਾ, ਮੈਂ ਕਿਹਾ।
ਹਾਂ,
ਤੇ ਕਹਿੰਦੀ ਹਾਂ, ਕਹਿੰਦੀ ਫਿਰ ਉਹ ਜਿਹੜੀਆਂ ਮੇਰੇ ਤੋਂ ਗਲਤੀਆਂ ਹੋਈਆਂ ਕਹਿੰਦੀ ਮੈਂ ਮੰਨਦੀ ਹਾਂ, ਤੇ ਕਹਿੰਦੀ ਮਾਫੀ ਮੰਗ ਲੂੰਗੀ, ਕਹਿੰਦੀ ਕੁੜੀ ਨੂੰ ਤਾਂ ਆਪਾਂ ਇੱਥੇ ਲੈ ਕੇ ਆਵਾਂਗੇ।
ਤੇ ਜੇ ਉੱਥੇ ਕੋਈ ਇਹੋ ਜਿਹੀ ਗੱਲ ਨਿਕਲ ਆਈ ਫਿਰ?
ਫਿਰ ਹੁਣ ਤੁਸੀਂ ਐਂ ਵੀ ਤਾਂ ਦੇਖੋ, ਹੱਥ ਹੱਥ ਤਰ੍ਹਾਂ ਬੈਠਾ ਵੀ ਨਹੀਂ ਸਰਨਾ, ਜਾਣਾ ਤਾਂ ਆਪਾਂ ਨੂੰ ਉੱਥੇ ਪਊਗਾ ਹੀ। ਭੈਣ ਨੂੰ ਆਪਾਂ ਇੱਥੇ ਲੈ ਕੇ ਆਉਣਾ। ਤੁਹਾਡੀ ਜਿਹਦੀ ਸੀ ਵੀ ਮੈਨੂੰ ਭੈਣ ਨਾਲ ਮਿਲਾਓ।
ਉਹ ਯਾਰ ਦਿਲ ਤਾਂ ਮੇਰਾ ਵੀ ਕਰਦਾ ਵੀ ਮੈਂ ਭੈਣ ਨੂੰ ਜਾ ਕੇ ਮਿਲਾਂ, ਪਰ ਮੈਨੂੰ ਇਹ ਨਹੀਂ ਸਮਝ ਆਉਂਦੀ ਕਿ ਭੈਣ ਦੇ ਮੈਂ ਮਾੜੇ ਹਾਲਾਤ ਦੇਖ ਕੇ ਮੈਂ ਉਹਦਾ ਸਾਹਮਣਾ ਕਰ ਲੂੰਗਾ।
ਜੇ ਉਹਦੇ ਮਾੜੇ ਹਾਲਾਤ ਆ ਤਾਂ ਆਪਾਂ ਉਹ ਹਾਲਾਤਾਂ ਨੂੰ ਸਹੀ ਕਰਨਾ ਤੇ ਭੈਣ ਨੂੰ ਇੱਕ ਵਧੀਆ ਜ਼ਿੰਦਗੀ ਆਪਾਂ ਦੇਣੀ ਆ। ਆਪਾਂ ਵੀ ਬਹੁਤ ਕੁਛ ਹੁਣ ਦੇਖ ਲਾ ਮੰਮੀ ਕਰਕੇ ਝੱਲਿਆ, ਹੁਣ ਭੈਣ ਵੀ ਝੱਲੀ ਜਾਂਦੀ ਮੰਮੀ ਕਰਕੇ। ਹੁਣ ਜੇ ਆਪਾਂ ਮਾੜੇ ਮੋਟੇ ਸੌਖੇ ਹੋਏ ਆ ਤਾਂ ਭੈਣ ਨੂੰ ਵੀ ਸੌਖਾ ਕਰਨਾ ਆਪਣਾ ਫਰਜ਼ ਬਣਦਾ ਹੈ।
ਫਰਜ਼ ਤਾਂ ਬਣਦਾ ਗਾ।
ਕੁਛ ਨਹੀਂ ਹੁੰਦਾ, ਆਪਾਂ ਚੱਲਦੇ ਹਾਂ, ਕੋਈ ਗੱਲ ਨਹੀਂ, ਭੈਣ ਨਾਲ ਮੈਂ ਪਿਆਰ ਨਾਲ ਗੱਲ ਕਰ ਲੂੰਗੀ।
ਚੱਲ ਕੋਈ ਨਹੀਂ, ਦੇਖਦੇ ਹਾਂ।
ਦੇਖਦੇ ਨਹੀਂ, ਆਪਾਂ ਚੱਲਾਂਗੇ ਭੈਣ ਕੋਲ, ਚੱਲ ਕੇ ਉਹਨੂੰ ਇੱਥੇ ਲੈ ਕੇ ਆਉਣੇ ਆ। ਤੁਹਾਡਾ ਜੀਅ ਨਹੀਂ ਕਰਦਾ ਭੈਣ ਨੂੰ ਮਿਲਣ ਨੂੰ ਵੀ ਦੇਖਣ ਨੂੰ ਵੀ ਉਹ ਕਿਹੋ ਜਿਹੀ ਲੱਗਦੀ ਆ? ਹੈਂ?
ਜੀ ਤਾਂ ਕਰਦਾ।
ਫਿਰ ਬਸ ਠੀਕ ਹੈ, ਜੀਅ ਕਰਦਾ ਨਾ ਤਾਂ ਆਪਾਂ ਚੱਲਾਂਗੇ ਅੱਜ, ਠੀਕ ਹੈ? ਤੁਸੀਂ ਆਪਦੇ ਕੰਮ ਨਿਬੇੜ ਲਓ, ਫਿਰ ਬਸ ਮੈਂ ਤਿਆਰ ਹੈਗੀ, ਤੁਸੀਂ ਵੀ ਤਿਆਰ ਹੋ, ਫਿਰ ਆਪਾਂ ਚੱਲਦੇ ਹਾਂ ਮੰਮੀ ਨੂੰ ਨਾਲ ਲੈ ਕੇ, ਠੀਕ ਹੈ?
ਦੀਪੇ,
ਆਉਣਾ ਭਾਈ।
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ੍ਰੀ ਅਕਾਲ। ਹਾਂ ਜੰਟੇ, ਕਿਵੇਂ ਆ?
ਤੇ ਉਹ ਦੀਪਾ ਨਹੀਂ ਹੈ ਘਰੇ?
ਨਾ, ਉਹ ਤਾਂ ਇੱਧਰ ਹੀ ਗਿਆ ਹੋਇਆ ਪੁੱਤ, ਕੰਮ ਸੀ ਕੋਈ?
ਕੰਮ ਨਹੀਂ ਜੀ, ਉਹਦੇ ਮੈਂ ਦੱਸਾਂ, ਮੈਨੂੰ ਕੱਟੀ ਦਿੱਤੀ ਸੀ ਇਹਨੇ ਤੇ ਮੇਰੇ ਘਰਾਂ ਵਾਲੀ ਨੇ ਦੋ ਥਾਈਂ ਪੈਸੇ ਰੱਖੇ ਸੀਗੇ, ਇੱਕ 20,000 ਇੱਕ 22,000, ਤੇ ਮੇਥੋਂ ਭੁਲੇਖੇ ਨਾਲ 22,000 ਫੜਾ ਗਿਆ ਇਹਨੂੰ, ਮੈਂ 2,000 ਰੁਪਏ ਵੱਧ ਆ ਗਿਆ।
ਅੱਛਾ, ਦੀਪੇ ਨੇ ਕੱਟੀ ਤੈਨੂੰ ਵੇਚੀ ਐ।
ਉਹ ਤਾਂ ਮੈਨੂੰ ਕਹਿੰਦਾ ਮਾਸੀ, ਕਹਿੰਦਾ ਮੇਰੀ ਮਾਂ ਬਿਮਾਰ ਆ, ਦਾਖਲ ਆ, ਕਹਿੰਦਾ ਮੈਂ ਤਾਂ ਕੱਟੀ ਲੈਂਦਾ ਨਹੀਂ ਸੀ ਉਹ ਤੋਂ, ਪਰ ਮੈਨੂੰ ਪਤਾ ਇਹਦਾ ਇਹ ਸ਼ਰਾਬੀ ਕਬਾਬੀ ਹੈ।
ਚੱਲ ਸ਼ੁਕਰ ਹੈ ਪੁੱਤ, ਕੱਟੀ ਕਿਸੇ ਬਗਾਨੇ ਘਰ ਨਹੀਂ ਗਈ, ਕਿਸੇ ਹੋਰ ਪਿੰਡ ਨਹੀਂ ਵੇਚੀ, ਆਪਣੇ ਪਿੰਡ 'ਚ ਹੀ ਹੈ। ਨਾਲੇ ਆਪਣਾ ਪਿੰਡ ਕੀ, ਤੂੰ ਤਾਂ ਸਾਡਾ ਆਪਦਾ ਜਵਾਕ ਹੈ ਨਾ।
ਹੁਣ ਤਾਂ ਮਾਸੀ ਠੀਕ ਹੋ ਤੁਸੀਂ?
ਵੇ ਮੈਨੂੰ ਕਿਹੜਾ ਗੋਲਾ ਵੱਜਿਆ ਆ? ਨਸ਼ੇ ਪੱਤਿਆਂ ਦੇ ਹੋਰ ਕੀ ਹੁੰਦੇ ਨੇ, ਇਹੀ ਤਾਂ ਬਹਾਨੇ ਹੁੰਦੇ ਆ ਪੁੱਤ। ਮੈਂ ਤੈਨੂੰ ਉਹੀ ਸਮਝਾਉਣ ਦੀ ਕੋਸ਼ਿਸ਼ ਕਰਦੀ ਆ। ਇਹ ਤਾਂ ਮਰਨੇ ਨੇ ਆਪਦੀ ਦਾਰੂ ਵਾਸਤੇ ਪੈਸੇ ਲਏ ਤੀ। ਵੀਰ ਮੇਰੇ ਮੁੰਡੇ ਨੇ ਤਾਂ ਮੈਨੂੰ ਤਪਾ ਰੱਖਿਆ, ਮੈਂ ਕਰਾਂ ਕੀ? ਮੈਂ ਨਾ ਬਹੁਤ ਦੁਖੀ ਕਰਤੀ। ਚੱਲ ਕੋਈ ਨਾ, ਤੇਰਾ ਤਾਂ ਕੀ ਕਸੂਰ ਹੈ? ਜੇ ਤਾਂ ਦੇਖ ਤੈਨੂੰ ਭਰੋਸਾ ਨਹੀਂ ਤਾਂ ਕਹਿਣਾ ਕੀ ਹੈ, ਨਹੀਂ ਪੈਸੇ ਲਿਆ ਕੇ ਮੈਂ ਤੈਨੂੰ ਫੜਾ ਆਉਂਗੀ ਘਰੇ। ਆ ਮੇਰੇ ਨਾ ਪੈਸੇ ਬੰਤੋ ਕੋਲੇ ਨੇ, ਮੈਂ ਤੈਨੂੰ ਪਤਾ ਹੀ ਹੈ ਮੈਂ ਆਪਦੀ ਉਹ ਤਾਈ ਕੋਲੇ ਧਰ ਕੇ ਰੱਖਦੀ ਹਾਂ, ਠੀਕ ਹੈ?
ਠੀਕ ਹੈ ਜੀ। ਹਾਂ ਮਾਸੀ।
ਤੇ ਵੀ ਇਹ ਘਰੇ ਛੱਡਦਾ ਨੀ ਪੁੱਤ ਕੋਈ ਚੀਜ਼। ਮੈਂ ਕੀ ਕਰਾਂ, ਮੈਨੂੰ ਤਾਂ ਐਂ ਡਰ ਲੱਗਦਾ ਰਹਿੰਦਾ ਵੀ ਇਹਦਾ ਐ ਨਹੀਂ ਪਤਾ ਕੋਈ ਅਣਸਮਤਾ ਛੂਟ ਵੀ ਨਾ ਚੱਕ ਕੇ ਵੇਚ ਆਵੇ, ਰੁੱਝ ਜਾਣਾ ਦਾਰੂ ਪਿੱਛੇ।
ਮਾਸੀ ਮੈਂ ਕਿਹਾ ਸੀ ਇਹਨੂੰ, ਉਹ ਤਾਂ ਬਾਹਲੇ ਮਿੰਨਤਾਂ ਕਰਨ ਲੱਗ ਗਿਆ, ਕਹਿੰਦਾ ਮੇਰੀ ਮਾਂ ਹੋ ਜੂਗੀ, ਮੇਰੇ ਮਾਂ ਬਿਨਾਂ ਮੇਰਾ ਹੈ ਕੌਣ ਕਹਿੰਦਾ।
ਦੇਖ ਲੈ ਦੇਖ ਲੈ ਦੇਖ ਲੈ ਮਾਂ ਦਾ ਫਿਕਰ ਇਹਨੂੰ। ਪੁੱਤ ਅੱਗੇ ਪਿੱਛੇ ਤੋਂ ਸਾਡੇ ਘਰੋਂ ਕੋਈ ਕਟਰੂ ਬਛਰੂ ਲਿਜਾਣਾ ਤਾਂ ਮੇਰੇ ਨਾਲ ਗੱਲ ਕਰਕੇ ਲਿਜਾਈ। ਅਸਲ ਤਾਂ ਅਸੀਂ ਦੇਖ ਵੇਚਦੇ ਨਹੀਂ, ਮੈਂ ਤਾਂ ਕੱਟੀਆਂ ਉਹ ਐਂ ਲਈਆਂ ਤੀਆਂ ਵੀ ਪਲ ਜਾਣਗੀਆਂ ਹਨਾ। ਮੈਂ ਤਾਂ ਸਮਾਂ ਉਹਦੇ ਦੀ ਐਂ ਟੈਨਸ਼ਨ ਹੋ ਰਹੀ ਹੈ ਵੀ ਉਹ ਕੱਟੀ ਗਈ ਤਾਂ ਕਿੱਥੇ ਗਈ। ਚੱਲ ਆਹ ਬਾਹਲਾ ਸੋਹਣਾ ਕੰਮ ਹੋਇਆ, ਕੱਟੀ ਤੇਰੇ ਕੋਲੇ ਆ। ਪੁੱਤ ਐਂ ਕਰ, ਤੂੰ ਮੇਰੇ ਨਾਲ ਚੱਲ, ਪੈਸੇ ਤਾਂ ਮੈਂ ਤੇਰੇ ਲਿਆ ਕੇ ਦੇ ਦੂੰਗੀ ਫੇਰ।
ਚਲੋ ਤਾਂ ਕੋਈ ਗੱਲ ਨਹੀਂ ਮਾਸੀ, ਮੈਨੂੰ ਤਾਂ ਐ ਸੀ ਉਹ ਤਾਂ ਘਰੇ ਹੈ ਹੀ ਨਹੀਂ ਸੀ ਕੋਈ ਤੁਹਾਡਾ, ਮੈਂ ਕਿਹਾ ਸੱਚੀ ਵੀ ਦਾਖਲ ਨਾ ਹੋਣ ਤੁਸੀਂ।
ਵੇ ਮੈਂ ਤਾਂ ਬਸ ਉਹੀ ਗੱਲ ਹੈ, ਕੋਈ ਕੰਮ ਧੰਦੇ ਗਈ ਹੋਊਂਗੀ। ਉਹ ਦਿਖਾਨੀ ਮੈਂ ਕਿੱਥੇ ਗਈ ਸੀ, ਮੇਰੇ ਹੁਣ ਯਾਦ ਨਹੀਂ। ਬਥੇਰੀ ਛੱਤਰ ਪਤੈਣ ਹੋਈ ਆ ਉਹਦੇ ਨਾਲ ਵੀ, ਬਥੇਰੇ ਖੌਂਸੜੇ ਖਾਦੇ ਆ ਕੰਜਰ ਨੇ ਜੇ ਇਹ ਜਾਏਗਾ। ਮੈਂ ਨਾ ਪੁੱਤ ਤੈਨੂੰ ਪੈਸੇ ਤਾਂ ਮੈਂ ਫੇਰ ਫੜਾਇਆ ਹੂੰ ਕਿ ਯਕੀਨ ਨਹੀਂ?
ਨਾ ਨਾ ਨਾ, ਕੋਈ ਨਹੀਂ ਮਾਸੀ, ਪੈਸੇ ਦੀ ਤਾਂ ਕੋਈ ਗੱਲ ਨਹੀਂ ਗੀ।
ਹਾਂ ਮੈਂ ਤੈਨੂੰ ਪੈਸੇ ਫੇਰ ਫੜਾਇਆ, ਲੈ ਜੇ ਮੈਨੂੰ ਕੱਟੀ ਖਲਾ ਦੇ ਪੁੱਤ ਬਣ ਕੇ, ਗਾਹਾਂ ਨਾ ਵੇਚੀ ਵੇਚੀ ਬੂਚੀ ਤਾਂ ਨਹੀਂ।
ਨਾ ਨਾ, ਵੇਚਣ ਵਾਸਤੇ ਕਿੱਥੋਂ ਲਈ ਸੀ, ਤਾਂ ਮੈਂ ਬਾਹਲੇ ਤਰਲੇ ਕਰਨ ਲੱਗਾ, ਕਹਿੰਦਾ ਵੀ ਸੀ ਮੈਨੂੰ, ਕਹਿੰਦਾ ਜੇ ਮੇਰੇ ਕੋਲ ਕਹਿੰਦਾ ਪੈਸੇ ਆ ਗਏ ਸੀ ਦੁਬਾਰੇ ਲੈ ਲਾਂਗੇ। ਮੈਂ ਕੋਈ ਨਹੀਂ, ਮੈਂ ਤਾਂ ਵੀ ਜਿੰਨੀ ਸੇਵਾ ਕਰੂੰ ਮੈਨੂੰ ਉਸ ਹਿਸਾਬ ਨਾਲ ਦੇ ਦਿਓ ਤੁਸੀਂ।
ਨਾ ਪੁੱਤ ਮੈਨੂੰ ਤਾਂ ਨਾ ਮੇਰੀ ਝੋਟੀ ਦੇ ਦੇ। ਦੇਖ ਉਹੀ ਗੱਲ ਹੈਗੀ, ਇਹਨੇ ਤਾਂ ਲੈ ਬਿੰਦ ਚ ਦੇਤੀ 20,000 ਦੀ ਬਾਈ ਦੀ ਆ, ਤੂੰ ਕਹਿਣਾ ਦੋ ਵੱਧ ਆ ਗਿਆ। ਭਲਾ ਮੈਨੂੰ ਐ ਦੱਸ ਲੈ 20 ਬਾਈ ਦੀ ਉਹ ਝੋਟੀ ਹੈ ਪੁੱਤ।
ਝੋਟੀ ਮੈਂ ਵੀ ਆਖਿਆ ਨਾ ਵੱਧਦੀ ਸੀ, ਚੱਲ ਮੈਂ ਕੋਈ ਨਹੀਂ, ਚੱਲ ਮੈਂ ਕਿਹਾ ਜਦੋਂ ਗਾਹਾਂ ਮੁੜਾ ਲੂਗਾ ਇਹ, ਮੈਂ ਤਾਂ ਕਰਕੇ ਉਹ ਕਰ ਲਈ।
ਇਹ
ਮੈਂ ਜੇ ਮੈਂ ਨਾ ਲਈ ਨਾ ਕੋਈ ਹੋਰ ਨੂੰ ਦੇ ਦਿੰਦਾ ਇਹ।
ਐਦੂ ਮੁੜ ਕੇ ਪੁੱਤ ਇਹਨੂੰ ਪੈਸੇ ਨਾ ਦੇਈ। ਇਹ ਤਾਂ ਜਿੱਦੇ ਬਾਲੀਆਂ ਮੇਰੀਆਂ ਮਿੰਨਤਾਂ ਕਰਨ ਲੱਗ ਜਾਂਦਾ ਉਹਦੇ ਕੋਈ 100 250 ਮੈਂ ਦੇ ਦਿੰਨੀ ਆ। ਨਹੀਂ ਮੈਂ ਤਾਂ ਆਪ ਆਪਦੇ ਬਾਹਰ ਹੀ ਬੁੜੀਆਂ ਕੋਲੇ ਪੈਸੇ ਰੱਖਦੀ ਆ, ਘਰੇ ਪੈਸੇ ਰੱਖਦੀ, ਗੁਆਂਢਣਾਂ ਕੋਲੇ ਫੜਾ ਕੇ ਰੱਖਦੀ ਆ ਪੁੱਤ।
ਮਾਸੀ ਮੈਂ ਤਾਂ ਜੇ 100 200 ਮੰਗਦਾ ਉਹ ਦੇ ਦਿੰਦਾ, ਮੈਨੂੰ ਤਾਂ ਹੁਣ ਜਦੋਂ ਬਾਹਲੇ ਕਰਨ ਲੱਗ ਗਿਆ।
ਉਹ ਵੀ ਨਾ ਦਿਆ ਕਰ ਇਹਨੂੰ ਦਾਤੇ ਮੰਗਾਉਣੇ ਨੂੰ। ਚੱਲ ਆ ਜਾ ਪੁੱਤ ਮੈਨੂੰ ਖਲਾ।
ਆ ਜਾ, ਚੱਲ ਮਾਸੀ ਆ ਜਾਓ।
ਮਸਾਂ ਮੈਨੂੰ ਤਾਂ ਹੁਣ ਸ਼ਾਂਤੀ ਆਈ ਐ ਸੁਣ ਕੇ ਵੀ ਹਾਂ ਕੱਟੀ ਤੇਰੇ ਘਰੇ ਆ। ਦੇਖ ਲੈ ਕਿਵੇਂ ਛਡਾ ਕੇ ਭੱਜੀ ਐ, ਇਹ ਵੀ ਉਧਰ ਹੀ ਪਈ ਹੈਗੀ ਪਸ਼ੂਆਂ ਬਿਨਾਂ। ਉਹ ਉੱਥੇ ਬੰਨਿਆ ਪੁੱਤ,
ਚੱਲ ਆ ਜਾ ਭਗਤ ਨੂੰ।
ਇਹ ਉੱਥੇ ਖੜ ਗਈ ਸੀ ਨਿਕਲੀ।
ਨਾ ਨਾ ਮਾਸੀ ਖੜ ਗਈ ਕਿਸੇ ਦੇ ਤਾਂ ਉਹਦੇ ਦੀ ਐਂ ਡਾਟ ਪੱਟੀ ਤਾਂ ਖਾਂਦੀ ਕੁਛ ਨਹੀਂ ਨਾ ਪੀਂਦੀ ਸੀ, ਸਾਡੇ ਪਸ਼ੂਆਂ ਨੂੰ ਵੀ ਉਹ ਕਰੀ ਗਈ ਪਰੇਸ਼ਾਨ।
ਪਰੇਸ਼ਾਨ ਤਾਂ ਆ ਵੀ ਨਾ ਰਿੰਗੀ ਗਈ ਐ, ਇਹ ਵੀ ਨਹੀਂ ਖੜੀ ਹੈਗੀ, ਇਹਨਾਂ ਨੇ ਜੀ ਨਹੀਂ ਲਾਇਆ ਤੋਂ ਬਿਨਾਂ।
ਚੱਲ ਮਾਸੀ ਉਹ ਤਾਂ ਚੱਲ ਮੇਰੇ ਕੋਲ ਹੋ ਗਈ, ਜੇ ਕਿਸੇ ਕੋਲ ਹੋਰ ਹੁੰਦੀ ਪਤਾ ਹੀ ਨਹੀਂ ਲੱਗਣਾ ਸੀਗਾ।
ਉਹ ਪੁੱਤ ਮੇਰਾ ਗੁੱਸਾ ਤਾਂ ਮੰਨੀ, ਮੈਂ ਤੈਨੂੰ ਇੱਕ ਗੱਲ ਕਹਾਂ, ਤੇਰਾ ਹੱਕ ਨਹੀਂ ਸੀ ਬਣਦਾ ਮੈਨੂੰ ਪੁੱਛਣ ਦਾ ਵੀ ਮਾਸੀ ਦੀਪਾ ਝੋਟੀ ਵੇਚਦਾ ਹੈ, ਦੱਸ ਕਿਵੇਂ ਕਰ?
ਮਾਸੀ, ਮੈਂ ਤਾਂ ਇਸ ਕਰਕੇ ਦਾਖਲ ਹੋਵਾਂ ਦੀ ਜਦੋਂ ਐਂ ਕਰੀਏ, ਘਰੇ ਉਹਦੇ ਕੋਈ ਹੈ ਹੀ ਨਹੀਂ ਜਦੋਂ ਮੈਨੂੰ ਇਹਨੇ ਫੜਾਈ ਹੈ।
ਘੱਟੋ ਘੱਟ ਦਾਖਲ ਦੇ ਬਹਾਨੇ ਹੀ ਮੇਰਾ ਪਤਾ ਲੈ ਲੈਂਦਾ।
ਮਾਸੀ, ਮੈਂ ਦੱਸਾਂ, ਮੈਂ ਉਲਝ ਗਿਆ ਸੀਗਾ, ਮੈਂ ਰਿਸ਼ਤੇਦਾਰੀ ਚ ਵਗ ਗਿਆ ਸੀ, ਮੈਂ ਤਾਂ ਅੱਜ ਹੀ ਆਇਆ ਗਾ।
ਕਾਹਦਾ ਰਿਸ਼ਤੇਦਾਰੀ ਚ ਵਗ ਗਿਆ? ਪਹਿਲਾਂ ਤਾਂ ਮੈਂ ਦਾਖਲ ਹੈ ਨਹੀਂ ਸੀ, ਇਹਦੀ ਟੈਨਸ਼ਨ 'ਚ ਦਾਖਲ ਮੈਂ ਹੋ ਜਾਣਾ ਸੀ।
ਚੱਲ ਕੋਈ ਨਹੀਂ ਮਾਸੀ, ਹੁਣ ਤਾਂ ਉਹ ਹੋ ਗਿਆ, ਚੱਲ ਘਰੇ ਤੇ ਆਪਣੇ ਆਪ ਦੇ ਘਰੇ ਸੀ ਨਿਕਲੀ ਚੱਲ।
ਉਹ ਤਾਂ ਨਿਕਲੇ ਹੀ, ਚੱਲ ਚੰਗੀ ਗੱਲ ਹੈ ਘਰੋਂ। ਤੇ ਊਂ ਭਾਈ ਤੈਂ ਵੀ ਕੀਤਾ ਤਾਂ ਲਾਲਚੀ ਵੀ 40-50 ਹਜ਼ਾਰ ਦੀ ਝੋਟੀ ਮੈਨੂੰ ਮੌਜ ਨਾਲ ਮਿਲ ਗਈ, 3-4 ਮਹੀਨਿਆਂ ਦੀ ਗੱਭਣ ਹੈ ਤੇ ਮੈਂ ਤਾਂ ਮੌਜ ਨਾਲ ਲੱਖ ਡੇਢ ਲੱਖ ਲੱਖ ਦੀ।
ਨਾ ਮਾਸੀ, ਮੈਂ ਲਾਲਚ ਨਹੀਂ ਕੀਤਾ। ਜੇ ਮੈਂ ਲਾਲਚ ਕਰਦਾ 2000 ਦੀ ਖਾਤਰ ਕਿਉਂ ਆਉਂਦਾ? ਜੇ 40 45 ਦੀ ਮੇਰੇ ਐਂ ਮਨ ਚ ਹੁੰਦਾ, ਮੈਂ ਤਾਂ ਤੁਹਾਨੂੰ ਆਪਦੇ ਕਰਕੇ ਚੱਲ ਉਹ ਕਰ ਗਿਆ, ਦੱਸ ਕੇ ਚੱਲ ਮੇਰਾ ਆਉਣ ਦਾ ਫਾਇਦਾ ਹੋ ਗਿਆ, ਚੱਲ ਭਾਵੇਂ ਮੇਰਾ 2000 ਹੀ ਵੱਧ ਗਿਆ ਸੀਗਾ।
ਇਹ ਤਾਂ ਮੈਨੂੰ ਪਤਾ ਲੱਗ ਗਿਆ ਤਾਂ ਮੈਂ ਮੜਾ ਲਈ। ਉਹ ਪਤਾ ਹੀ ਨਹੀਂ ਕਰੀਦਾ ਹੁੰਦਾ। ਦੇਖ, ਜਦੋਂ ਤੈਨੂੰ ਪਤਾ ਹੈ ਵੀ ਮੇਰਾ ਦੀਪਾ ਦਾਰੂ ਪੀਂਦਾ ਹੈ, ਤੂੰ ਦਾਰੂ ਵਾਸਤੇ ਪਹਿਲੀ ਗੱਲ ਉਹਨੂੰ ਪੈਸੇ ਨਾ ਦੇ, ਮੈਨੂੰ ਪੁੱਛ ਕੇ ਦੇ ਜੇ ਦੇਣੇ ਆ। ਭਾਈ ਮੈਂ ਪੰਜੀ ਨਹੀਂ ਮੋੜਦੀ।
ਚੱਲ
ਜੇ ਕਦੇ ਮੇਰੇ ਮੁੰਡੇ ਨੂੰ ਤਾਂ ਦਾਰੂ ਵਾਸਤੇ ਪੈਸੇ ਦੇ ਤੇ, ਹਾਂ ਜੇ ਮੈਨੂੰ ਲੋੜ ਹੋਈ ਮੈਂ ਆਪ ਲੈ ਕੇ ਆਊਂ ਪੁੱਤ ਤੇਥੋਂ।
ਚੱਲ ਮਾਸੀ, ਤੁਸੀਂ ਉਹਦੇ ਘਰੇ ਨਹੀਂ ਸੀ, ਮੈਂ ਤਾਂ ਉਹ ਕਰਤਾ। ਮੈਂ ਕਿਹਾ ਜਦੋਂ ਹੁਣ ਇਹ ਬੰਦਾ ਆਇਆ ਕਿਸੇ ਕਾਰਨ ਕਰਕੇ ਆਇਆਗਾ, ਮੈਂ ਕਿਹਾ ਚੱਲ ਵੀ ਸ਼ਰਾਬ ਕਬਾਬ ਤਾਂ ਹੱਥ ਨਹੀਂ ਪੀਂਦਾ ਇਹ, ਹੁਣ ਦਿਨ ਦਿਹਾੜੇ ਤਾਂ ਨਹੀਂ ਉਹ ਕਰਦਾ ਉਹ ਗੱਪ ਮਾਰਦਾ ਉਹ।
ਵੇ ਤਾਂ ਦਿਨੇ ਹੀ ਪੀਣ ਲੱਗ ਗਿਆ ਹੁਣ, ਇਹ ਤਾਂ ਜਦੋਂ ਮਿਲ ਜੇ ਉਹਦੀ ਝੁਲਸ ਲੈਂਦਾ, ਇਹ ਨਹੀਂ ਛੱਡਦਾ ਹੈਗਾ, ਇਹਨੂੰ ਕਿਸੇ ਵੇਲੇ ਫੜਾ ਦੇ। ਚੰਗਾ ਭਾਈ, ਧੰਨਵਾਦ ਤੇਰਾ, ਮੈਂ ਲਿਆ ਕੇ ਪੈਸੇ ਨਾ ਆਥਣ ਥਾਈਂ ਫੜਾ ਆਉਂਗੀ ਆ ਬਿੰਦ ਝੱਟ ਦਮ ਲੈ।
ਨਾ ਕੋਈ ਨਹੀਂ ਮਾਸੀ, ਭੈਣੇ ਕੱਲ ਨੂੰ ਫੜਾਇਓ, ਤੁਹਾਡੇ ਤੱਕ ਮੈਨੂੰ ਕੋਈ ਅਤਵਾਰ ਆ ਪੂਰਾ।
ਬਸ ਠੀਕ ਆ, ਕੋਈ ਗੱਲ ਨੀ, ਪੈਸੇ ਨਹੀਂ ਤੇਰੇ ਕਿੱਧਰ ਜਾਂਦੇ ਪੁੱਤ, ਚਾਹੇ ਤੇਰੀ ਜੇਬ 'ਚ ਪਏ ਨੇ ਚਾਹੇ ਮੇਰੀ ਜੇਬ 'ਚ, ਇੱਕੋ ਹੀ ਗੱਲ।
ਅੱਜ ਤੋਂ ਬਾਅਦ ਮਾਸੀ ਭਾਵੇਂ ਦੀ ਕਿੰਨੀ ਲੇਟੇ ਕੁਛ ਹੀ ਕਹੇ, ਮੈਂ 100 ਰੁਪਿਆ ਵੀ ਨਹੀਂ ਦਿੰਦਾ।
ਮਾਹਾ ਇਹਨੂੰ ਪੰਜ ਵੀ ਨਹੀਂ ਦੇਣੇ, 5 ਰੁਪਈਏ ਕਿਵੇਂ ਹੁੰਦੇ ਨੇ?
ਕੋਈ ਬਹਾਨਾ ਮਾਰੂ, ਮੈਂ ਪਹਿਲਾਂ ਤੁਹਾਡੇ ਘਰੇ ਆਉਂਗਾ।
ਹਾਂ, ਉਹਨੂੰ ਇਹ ਕਹਿੰਦੀ ਕਿ ਤੇਰੀ ਮਾਂ ਨੂੰ ਲਿਆ ਲੈ ਜੀ ਬਸ।
ਠੀਕ ਠੀਕ ਆ ਮਾਸੀ, ਹੈਂ।
ਹਾਂ ਚੰਗਾ ਪੁੱਤ।
ਚੰਗਾ ਮਾਸੀ।
ਲੈ ਦੇਖ ਲੈ, ਤੇਰੇ ਬਿਨਾਂ ਤਾਂ ਮੇਰਾ ਵੀ ਜੀ ਨਹੀਂ ਸੀ ਲੱਗਿਆ ਹੈ, ਤੂੰ ਤਾਂ ਜੰਮੀ ਹੱਦ ਕਰਤੀ, ਤੜਾ ਕੇ ਮੈਂ ਭੱਜਿਆ ਆਉਂਦੀ ਜਾ ਵੱਢੀਏ। ਕੀ ਕਰਾਂ, ਆਏ ਇਹ ਢੀਕਦੀਆਂ ਸੀ ਤੇਰੀਆਂ ਸਹੇਲੀਆਂ, ਇਹਨਾਂ ਨੇ ਨਹੀਂ ਜੀ ਲਾਇਆ ਹੈਗਾ। ਪਰ ਇਹਦੇ ਕੀ ਸਾਰੇ ਅਣਬੋਲਤਾ ਨੇ, ਇਹਨੇ ਕੰਜਰ ਨੇ ਫੜਿਆ ਰੱਸਾ ਫੜਾਤਾ ਹੈ। ਹੁਣ ਤਾਂ ਪੂਰੀ ਨਿਗਾਹ ਰੱਖਿਆ। ਲੈ ਸ਼ੁਕਰ ਹੈ ਝੋਟੀ ਥਿਆ ਗਈ, ਜੇ ਕਿਤੇ ਕਿਸੇ ਨੂੰ ਓਪਰੇ ਨੂੰ ਵੇਚ ਦਿੰਦਾ ਮੁੜ ਕੇ ਝੋਟੀ ਵੀ ਨਹੀਂ ਸੀ ਮਿਲਣੀ। ਆ ਵੀ ਵਧੀਆ ਹੋਇਆ ਪਿੰਡ 'ਚ ਸੀਗੀ। ਜੀ ਤਾਂ ਕਰਦਾ ਨਾ ਡਾਂਗ ਲਵਾਂ ਫੜ, ਇਹਦੇ ਗਿੱਟੇ ਗਿੱਟੇ ਕੁੱਟ ਕੇ ਨਾ ਸਜਾ ਦਿਆਂ। ਬਿਮਾਰੀ ਪੈਣੇ ਨੇ ਲਹੂ ਪੀ ਰੱਖਿਆ, ਕਿੱਧਰ ਨੂੰ ਜਾਵਾਂ ਕਿੱਧਰ ਨੂੰ ਨਾ, ਬਹੁਤ ਦੁਖੀ ਕਰ ਰੱਖਿਆ ਜਵਾਕ ਜੀ ਨੇ, ਇਹ ਨਹੀਂ ਸੁਧਰਦਾ।